ਗਈ ਸੀ ਲਾਈਵ 'ਚ, ਤਾਂ ਕਰਕੇ ਕੱਟਣਾ ਪੈ ਗਿਆ ਮਿੱਤਰੋ। ਤੇ ਦੋ ਜਣੇ ਸਾਨੂੰ ਅਲਵਿਦਾ ਕਰ ਗਏ ਗੇ, ਉਹ ਸੀਗੇ ਉੱਤਰ ਪ੍ਰਦੇਸ਼ ਪ੍ਰਯਾਗਰਾਜ ਤੋਂ। ਉਹਨਾਂ ਦੇ ਆਪਾਂ ਸੋਗ 'ਚ ਜਾਂ ਵਿਰਾਗ 'ਚ ਥੋੜਾ ਜਿਹਾ ਭਾਵੁਕ ਹੋ ਚੁੱਕੇ ਆਂਗੇ। ਤੇ ਉਹਨਾਂ ਨੂੰ ਫੋਨ ਲਾਇਆ ਸੀ, ਚੱਕ ਨਹੀਂ ਰਹੇ ਗੇ ਮਿੱਤਰ ਆਪਣੇ। ਇੱਕ ਦਾ ਨਾਂ ਸੀਗਾ ਚੀਤਾ ਹੀ ਕਹਦੇ, ਇੱਕ ਦਾ ਨਾਂ ਸੀਗਾ ਦਰਸ਼, ਤੇ ਗਚਰ ਗਚਰ ਵੀ ਕਹਿ ਦਿੰਦੇ ਸੀਗੇ ਇਹਨੂੰ ਨਿਖਲ ਨੂੰ ਅਸੀਂ। ਬੜਾ ਯਾਰ ਹਸਮੁਖ ਬੱਚਾ ਸੀਗਾ ਪ੍ਰਯਾਗਰਾਜ ਤੋਂ, ਨਿਆਣੀ ਉਮਰ ਦਾ ਹੀ ਸੀਗਾ। ਤੇ ਪਰ ਉਹ ਚਲੇ ਗਏ ਸਾਨੂੰ ਇੱਥੋਂ ਅਲਵਿਦਾ ਕਰਕੇ। ਉਹਨਾਂ ਨੂੰ ਹੋਣਾ ਕੋਈ ਨਿੱਜੀ ਆਪਦਾ ਕੰਮ ਧੰਦਾ ਜਾਂ ਹੋਰ ਦਿੱਕਤਾਂ ਪੈ ਜਾਂਦੀਆਂ ਨੇ ਇੱਥੇ ਬਹੁਤ ਵੀ। ਤੇ ਫੋਨ ਲਾਇਆ ਸੀ, ਚੱਕਿਆ ਨਹੀਂ ਉਹਨਾਂ ਨੇ, ਤੇ ਐਂ ਜੇ ਹੋ ਜਾਂਦਾ ਗਾ ਥੋੜਾ ਜਿਹਾ ਉਵੇਂ ਜੇ ਤਾਂ ਲੱਗਦਾ ਭਾਈ ਔਖਾ ਜਿਹਾ, ਹਾਂ ਯਾਰ ਬੰਦੇ ਯਾਰ ਛੱਡ ਗਏ ਯਾਰ। ਪਲਕ ਝਪਕਦੇ ਹੀ ਸਮਾਂ ਬਦਲ ਜਾਂਦਾ ਮਿੱਤਰੋ। ਇਹ ਬਾਈ ਨਵਾਂ ਆਇਆਗਾ ਆ, ਕੀ ਨਾਮ ਬਾਈ ਤੇਰਾ? ਨਾਮ ਭੁੱਲ ਗਿਆ ਮੈਂ, ਸੌਰੀ।
ਮੇਰਾ ਅੰਕਿਤ।
ਹਾਂ ਹੈ ਅੰਕਿਤ ਦਾ ਨਾਮ ਬਾਈ ਦਾ।
ਅੰਕਿਤ।
ਇਹ ਨਵਾਂ ਆਇਆ ਗਾ ਇੱਕ। ਇੱਕ ਮੈਂ ਆਪਦੇ ਚਾਚੇ ਦੇ ਮੁੰਡੇ ਨੂੰ ਸੱਦਿਆ ਗਿਆ, ਜੇ ਉਹ ਰੁਕ ਗਿਆ ਤਾਂ ਕੰਜਰ ਦਾ ਉੱਡਣ ਖਟੋਲਾ ਹੀ ਆ ਉਹ ਵੀ, ਉਹਦੇ ਮਰਜ਼ੀ ਦਾ ਮਾਲਕ ਆ, ਜੇ ਰੁਕ ਗਿਆ ਰੁਕ ਗਿਆ, ਨਾ ਰੁਕਿਆ ਤਾਂ ਹੈ। ਕੀ ਕਹਿ ਗਿਆ
ਸਰਦਾਰ ਕਹਿੰਦੇ ਮੇਰੇ ਨਾਲ ਪੰਜ ਸੌ ਰੁਪਏ ਕੇ ਦੋ ਗੱਡੀਆਂ ਨਿਕਾਲਦੀ ਨੇ।
ਹੈ?
ਉਹ ਦੋ ਗਾੜੀਆਂ ਸੇਠ ਜੀ ਨਾਲ ਉਹਨੇ ਨਿਕਾਲਦੀ
ਕਿਸਨੇ?
कैसे कैसे क्या बोला?
ਗਾੜੀ ਵਾਲਾ।
क्या बोला इसने?
ਕਹਿੰਦਾ ਕਹਿੰਦਾ ਵੀ ਦੋ ਗੱਡੀਆਂ ਸਰਦਾਰ ਨੇ ਕੱਢਤੀਆਂ। ਹੁਣ ਕਹਿੰਦਾ ਸਰਦਾਰ ਤਾਂ ਆਈ ਤੇ ਡੇਢ ਮਹੀਨਾ ਹੋਇਆ।
ਕਹਿੰਦਾ ਉਹਨੇ ਕੱਢੀਆਂ, ਤੇਰਾ ਨਾਂ ਲਿਆ ਇਸਨੇ।
ਕੀ ਨਾਂ ਲਿਆ ਸੀਗਾ? ਲਓ ਵੀ ਮੇਰੇ ਤੇ ਤੋਹਮਤ ਲੱਗ ਚੁੱਕੀ ਆ ਭਾਰੀ ਲੈਵਲ ਦੀ। ਲਾਈਵ ਚ ਜੁੜ ਜਾਓ ਸਾਡੇ ਨਾਲ ਮਿੱਤਰੋ, ਜਿੱਥੋਂ ਵੀ ਤੁਸੀਂ ਜਾਗਦੇ ਆਂਗੇ, ਅਮਰੀਕਾ, ਕੈਨੇਡਾ ਜਾਂ ਕਿਸੇ ਹੋਰ ਪਾਕਿਸਤਾਨ, ਪੰਜਾਬ ਸਟੇਟਾਂ, ਜਿਹੜੀ ਵੀ ਸਟੇਟ ਤੋਂ ਜਾਗਦੇ ਬੈਠੇ ਆ ਸਾਡੇ ਨਾਲ ਥੋੜਾ ਜਿਹਾ ਰੂਬਰੂ ਹੋ, ਦੋ ਚਾਰ ਗਾਲਾਂ ਹੀ ਕੱਢ ਜੋ, ਹੋਰ ਨਹੀਂ ਤਾਂ ਤੁਰੇ ਜਾਂਦੇ ਵੀ ਕਿਹੜਾ ਗਚਰ ਗਚਰ ਕਰੀ। ਧੰਨਵਾਦ, ਇੱਕ ਵੀਰ ਸਾਡੇ ਨਾਲ ਜੁੜ ਚੁੱਕਿਆ ਹੈਗਾ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਸਾਡੇ ਲਾਈਵ ਨੂੰ ਬਾਈ। ਬਸ ਗੱਲਬਾਤਾਂ ਤੇ ਬਸ ਐਂ ਟਾਈਮ ਪਾਸ ਜੇ ਕਰਦੇ ਹੁੰਦੇ ਡੇਲੀ, ਹੋਰ ਸਾਡੇ ਲਾਈਵ 'ਚ ਕੁਛ ਨਹੀਂ ਗਾ। ਜਾਗਣ ਦਾ ਜਰੀਆ ਬਣਾਇਆ ਹੋਇਆ ਹੈਗਾ ਲਾਈਵ ਨੂੰ, ਕਿਉਂਕਿ ਨਾਈਟ ਸ਼ਿਫਟਾਂ ਤੇ ਇੱਕ ਚੋਬਰ ਫਿਲਹਾਲ ਮੌਜੂਦਾ ਹਾਲਾਤ 'ਚ।
ਅੱਜ ਇੱਕ ਸਾਡਾ ਦੋਸਤ ਨਿਕਲ ਤੇ ਆਦਰਸ਼ ਸਾਨੂੰ ਅਲਵਿਦਾ ਕਰ ਗਿਆ ਗਾ, ਉਹਦਾ ਸਾਨੂੰ ਥੋੜ੍ਹਾ ਜਿਹਾ ਗਮ ਹੈਗਾ। ਉਸੇ ਗਮ 'ਚ ਅਸੀਂ ਲਾਈਵ ਵੀ ਸੱਟਤਾ ਇੱਕ। ਕੀ ਹਾਲ ਆ ਬਬਲੂ ਬਾਈ? ਹੋਰ ਠੀਕ ਠਾਕ ਹੋ? ਧੰਨ ਭਾਗ ਸਾਡੇ ਲਾਈਵ 'ਚ ਆਉਣ ਲਈ। ਤੇ ਨਿਕਲ ਨੂੰ ਅਸੀਂ ਕਹਿੰਦੇ ਹੁੰਦੇ ਸੀ ਚੀਤਾ ਹੀ ਕਹਿ ਦੇ, ਉਹਦਾ ਨਾਮ ਪਕਾ ਰੱਖਿਆ ਸੀਗਾ। ਉਹ ਸਾਨੂੰ ਅੱਜ ਛੱਡ ਗਿਆ ਗਾ ਟੋਲ ਟੈਕਸ ਤੋਂ ਤੇ ਆਪਦੇ ਪਿੰਡ ਉੱਤਰ ਪ੍ਰਦੇਸ਼ ਪ੍ਰਯਾਗਰਾਜ 'ਚ ਘਰ ਵਾਪਸੀ ਕਰ ਗਿਆ ਗਾ। ਤੇ ਇਹ ਬਾਈ ਇੱਕ ਨਵਾਂ ਆਇਆ ਗਾ ਅੰਕਿਤ, ਤੇ ਉਹ ਸਾਡੇ ਸੀਨੀਅਰ ਬੈਠੇ ਨੇ, ਅੱਖ ਝਪਕੀਆਂ ਲਾ ਰਹੇ ਨੇ। ਤੇ ਆਹ ਆਪਣਾ ਨਿੱਕਾ ਜਿਹਾ ਕੰਮ ਹੈਗਾ ਜਿੱਥੇ ਆਪਾਂ ਬਹਿ ਕੇ ਹਿਮਾਚਲ ਐਂਟੀ ਟੈਕਸ ਦੀਆਂ ਪਰਚੀਆਂ ਕੱਟਣੀਆਂ ਤੇ ਲੋਕਾਂ ਨੂੰ ਟੈਕਸ ਵਸੂਲ ਕਰਨਾ ਲੋਕਾਂ ਤੋਂ ਪ੍ਰਾਈਵੇਟ ਤਰੀਕੇ ਨਾਲ। ਸਰਕਾਰੀ ਅਦਾਰਾ ਇਹ ਵੈਸੇ। ਠੀਕ ਠਾਕ ਆ ਭਰਾ, ਅਸੀਂ ਜਿਉਂਦੇ ਤੇ ਜਾਗਦੇ ਫਿਰ ਫਿਰਦੇ ਆ ਰਾਤਾਂ ਨੂੰ। ਸਾਡਾ ਕੰਮ ਹੈਗਾ, ਕਿਤੇ ਦਿਨ 'ਚ ਹੁੰਦਾ, ਕਿਤੇ ਰਾਤ ਨੂੰ। ਅਸੀਂ ਪੰਜਾਬ 'ਚ, ਪੰਜਾਬ ਤੋਂ ਵੈਸੇ ਤਾਂ ਫਿਲਹਾਲ ਹਿਮਾਚਲ 'ਚ ਕੰਮਕਾਰ ਕਰ ਰਹੇ ਹਾਂ ਭਰਾ, ਨਾਲ ਨਾਲ ਕੰਮ ਵੀ ਜਾਰੀ ਰਹੂਗਾ। ਅਸੀਂ ਪੰਜਾਬ ਤੋਂ ਆ ਵੀਰੇ, ਤੁਸੀਂ ਕਿੱਥੋਂ ਆਗੇ ਦੱਸ ਸਕਦੇ ਹੋ? ਫਾਸਟੈਗ ਕਰਨਾ ਜੀ? ਲਓ ਜੀ, ਫਾਸਟੈਗ ਕਰ ਦਿੰਦਾ। ਹਾਂਜੀ, ਕੰਮ ਧਿਆਨ ਨਾਲ ਕਰਨਾ ਗਾ। ਇਹ ਕੰਮ 'ਚ ਪੈਸੇ ਦੇ ਮਾਮਲੇ 'ਚ ਕੋਈ ਗੜਬੜੀ ਨਹੀਂ ਹੈ, ਸਹੀ ਜਾਊਗੀ। ਠੰਡ ਜਦੋਂ ਪੰਜਾਬ ਤੇ ਹੋਰ ਸਟੇਟਾਂ 'ਚ ਇੰਨੀ ਹੈ ਤਾਂ ਪਹਾੜੀ ਏਰੀਏ 'ਚ ਤਾਂ ਹੋਣੀ ਹੋਣੀ ਹੈਗੀ, ਵੱਧ ਹੈਗੀ ਠੰਡ ਥੋੜ੍ਹੀ ਜਿਹੀ। ਠੰਡ ਤੋਂ ਬਚਣ ਲਈ ਸਾਡੇ ਕੋਲ ਉਪਕਰਨ ਦੇ ਵਜੋਂ ਛੋਟਾ ਹੀਟਰ ਹੈਗਾ ਤੇ ਇਹ ਡਿਸਪਲੇ ਹੈਗੀ ਜਿਹ 'ਚ ਆਪਣਾ ਕਾਰ ਵਿਹਾਰ ਕੀਤਾ ਜਾਂਦਾ ਹੈਗਾ ਪਰਚੀਆਂ ਕੱਟਣ ਦਾ। ਇੱਕ ਟਰੱਕ ਆ ਚੁੱਕਿਆ ਹੈਗਾ ਐਉਂ ਕਰਕੇ। ਇਹ ਘੋੜਾ ਗਾ ਅਠਾਰਾਂ ਚੱਕਾ, ਇਹਦੇ ਸੱਤ ਸੌ ਵੀਹ ਰੁਪਏ ਟੈਕਸ ਲੱਗਦਾ ਇਹਦਾ। ਇਹ ਆਪਾਂ ਕੱਟ ਦਿੱਤਾ ਜਾਊਗਾ। ਥੋੜਾ ਰਿਫਰੈਸ਼ ਕਰ ਲਾਂ। ਫਾਸਟੈਗ ਚਲੋ ਕੈਸ਼ ਦਿਓ ਦੇ ਦਿਓ ਵੀਰੇ। ਆਰ ਜੇ ਜ਼ੀਰੋ ਸੱਤ ਜੀ ਸੀ ਛਿਆਲੀ ਬੱਤੀ।
ਫਾਸਟੈਗ ਹੈਗਾ ਤਾਂ ਹੈ ਬਾਈ ਯਾਰ। ਛਿਆਲੀ ਬੱਤੀ ਸੱਤ ਸੌ ਵੀਹ। ਲਓ ਜੀ, ਕੈਸ਼ਲੈਸ ਇਕਨੋਮੀ ਵਜੋਂ ਫਾਸਟੈਗ ਇੰਪਲੀਮੈਂਟ ਕਰ ਦਿੱਤਾ ਗਿਆ ਗਾ ਹਿਮਾਚਲ ਬੈਰੀਅਰ ਤੇ ਵੀ। ਬਾਕੀ ਟੋਲਾਂ ਤੇ ਤਾਂ ਬਹੁਤ ਪਹਿਲਾਂ ਦਾ ਹੈਗਾ। ਜਿਹੜਾ ਇਹ ਉੱਨੀ ਸੌ ਪਝੱਤਰ ਐਕਟ ਹੈਗਾ, ਐਂਟਰੀ ਟੈਕਸ ਲਿਆ ਜਾਂਦਾ ਹੈਗਾ ਲੋਕਾਂ ਤੋਂ ਜਾਂ ਆਉਣ ਵਾਲੇ ਹਿਮਾਚਲ 'ਚ ਆਉਣ ਵਾਲੀਆਂ ਗੱਡੀਆਂ ਸਾਧਨਾਂ ਤੋਂ, ਉਹਦੇ ਵਿੱਚ ਫਾਸਟੈਗ ਵੀ ਐਡ ਕਰ ਦਿੱਤਾ ਗਿਆ ਗਾ। ਪਹਿਲਾਂ ਮੈਨੂਅਲ ਹੀ ਸੀਗਾ ਸਾਰਾ ਸਿਸਟਮ। ਇਹ ਇਹ ਬਾਈ ਹੋਰੀ ਦੱਸਦੇ ਹੈਗੇ, ਮੈਂ ਤਾਂ ਪਹਿਲੀ ਵਾਰ ਆਇਆ ਗਾ ਇੱਥੇ, ਡੇਢ ਕੁ ਮਹੀਨਾ ਹੋਇਆ ਕੰਮ ਕਰਦੇ ਨੂੰ ਇੱਥੇ। ਬਾਕੀ ਕੰਮ ਠੀਕ ਹੈਗਾ, ਥੋੜ੍ਹਾ ਜਿਹਾ ਹੈਗਾ ਸ਼ਿਫਟ ਲੰਮੀ ਹੈਗੀ, ਬਾਰਾਂ ਤੋਂ ਬਾਰਾਂ, ਅੱਠ ਤੋਂ ਅੱਠ ਘੰਟੇ, ਦਿਨ ਦੀ ਵੀ ਉਵੇਂ ਸੇਮ ਹੀ ਆ ਤੇ ਰਾਤ ਦੀ ਵੀ। ਤਨਖਾਹ ਬਾਰੇ ਨਹੀਂ ਦੱਸ ਸਕਦੇ ਅਸੀਂ, ਤਨਖਾਹ ਦਿਹਾੜ ਕੋਈ ਹੈ ਜਿਹੜੀ ਆਮ ਚੱਲਦੀ ਹੈਗੀ ਸਾਰੇ ਪਾਸੇ। ਉਹਦੇ ਵਿੱਚੋਂ ਜੇ ਆਪਾਂ ਗਲਤੀ ਕਰਤੀ ਹੈ ਤਾਂ ਉਹ ਭੁਗਤਣੀ ਆਪਾਂ ਨੂੰ ਪੈਣੀ ਹੈ। ਕੈਸ਼ ਦੇ ਮਾਮਲੇ 'ਚ ਕੋਈ ਨੇਗੋਸ਼ੀਏਸ਼ਨ ਨਹੀਂ ਹੁੰਦੀ ਗੀ, ਉਹ ਤੁਹਾਨੂੰ ਵੀ ਪਤਾ ਬਈ। ਹੋਰ ਸਾਰੇ ਮਹਿਕਮਿਆਂ 'ਚ ਘਾਟਾ ਵਾਧਾ ਚੱਲ ਸਕਦਾ, ਇਹਦੇ 'ਚ ਨਹੀਂ ਚੱਲ ਸਕਦਾ। ਇਹਦੇ 'ਚ ਤਾਂ ਜੇ ਗਲਤ ਕਰ ਕਰਤਾ ਤਾਂ ਆਪਾਂ ਕਰਤਾ, ਉਹ ਨਿਗਾਹ ਆਪਾਂ ਰੱਖਣੀ ਹੈਗੀ। ਤੇ ਕੰਮ ਠੀਕ ਹੈਗਾ, ਸੌਖਾ ਵੀ ਹੈਗਾ ਤੇ ਔਖਾ ਤਾਂ ਥੋੜ੍ਹਾ ਬਸ ਇਹੀ ਹੈਗਾ ਵੀ ਸ਼ਿਫਟ ਲੰਮੀ ਹੈ। ਸਾਡੇ ਚੈਨਲ 'ਤੇ ਪਹੁੰਚਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਵੀ ਲਾਇਕ ਜ਼ਰੂਰ ਕਰ ਦਿਓ ਜੇ, ਸਬਸਕ੍ਰਾਈਬ ਭਰਾਵਾਂ ਦੀ ਨਾ ਕਰਿਓ ਜੀ। ਯਾਰ ਆਪਾਂ ਨੂੰ ਇਹ ਹੌਸਲਾ ਜਿਹਾ ਮਿਲ ਜੇ ਵੀ ਗੱਲਾਂ ਬਾਤਾਂ ਸਹੀ ਹੋ ਰਹੀਆਂ, ਵਿੱਚ ਦੀ ਦੋ ਦੋ ਚਾਰ ਗਾਲਾਂ ਕਰ ਕੱਢ ਸਕਦੇ ਹੈਗੇ ਜੇ ਅਸੀਂ ਗਲਤੀ ਕਰਦੇ ਹਾਂ ਤਾਂ ਕੋਈ, ਜਾਂ ਅਪਸ਼ਗਨ ਬੋਲਦੇ ਹੈਗੇ ਹਿੰਦੀ 'ਚ। ਬਾਈ ਸਾਰੇ ਕਾਇਮ ਨੇ ਬਾਈ, ਸਾਰੇ ਕਾਇਮ ਹੀ ਚਾਹੀਦੇ ਆ। ਹੋਰ ਠੀਕ ਠਾਕ ਆ ਭਰਾ? ਚਲੋ, ਮਾਘੀ ਦੀਆਂ ਮੁਬਾਰਕਾਂ ਸਾਰਿਆਂ ਨੂੰ, ਨਿੱਘਾ ਸਵਾਗਤ ਸਾਡੇ ਲਾਈਵ 'ਚ ਤੁਹਾਡਾ ਬਈ। ਤੇ ਤੁਹਾਨੂੰ ਸਿਉਣਾ ਅਸੀਂ ਦਿਖਾ ਸਕਦੇ ਹੈਗੇ, ਸਾਡੇ ਕੋਲੇ ਪਿਆ ਗਾ ਥੋੜ੍ਹਾ ਜਿਹਾ। ਇਹ ਲਓ ਜੀ, ਇਹ ਸਿੱਕੇ ਅਸੀਂ ਸਿਉਣਾ ਕਹਿੰਦੇ ਹੁੰਦੇ ਹੈਗੇ। ਚਲੋ, ਹੋਰ ਆਪਣੇ ਵਿਚਾਰ ਪੇਸ਼ ਕਰ ਸਕਦੇ ਹੋ। ਅਸੀਂ ਵੀ ਲਾਈਵ ਜੋ ਵੀ ਅਸੀਂ ਰਾਤਾਂ ਨੂੰ ਕਰਦੇ ਹੈਗੇ, ਇਹਦੇ ਵਿੱਚ ਕੀ ਸੁਧਾਰ ਕਰੀਏ, ਸੁਜੈਸ਼ਨ ਜਾਂ ਸਾਂਝ ਵਿਚਾਰ ਕਰ ਸਕਦੇ ਹੋ, ਗੱਲਾਂ ਬਾਤਾਂ ਕਰ ਸਕਦੇ ਆਪਾਂ। ਲਾਇਕ ਜ਼ਰੂਰ ਕਰ ਦਿਓ ਇੱਕ ਅੱਧਾ ਬਈ ਬਣ ਕੇ, ਮਿਹਨਤ ਮਿਹਨਤ ਵੀ ਕਰ ਰਹੇ ਹੈਗਾ ਚੁੱਪ ਵੀ ਹੌਸਲਾ ਜਿਹਾ ਮਿਲ ਜੇ, ਹਾਂ ਵੀ ਠੀਕ ਠਾਕ ਆ ਕੰਮ, ਆਪਾਂ ਖਿੱਚ ਦਈਏ।
ਚਲੋ, ਠੰਡ ਬੜੀ ਹੈ ਇੱਥੇ ਹਿਮਾਚਲ 'ਚ ਯਾਰ। ਬਾਈ ਕੀ ਵਿਚਾਰ ਕੋ, ਮਾੜਾ ਮੋਟਾ ਬੋਲ।
ਬਸ ਨਹੀਂ ਆ ਰਿਹਾ।
ਇਹ ਬਾਈ ਵੀ ਪ੍ਰਾਣ ਤਿਆਗਣ ਵਾਲਾ, ਕਹਿੰਦਾ ਮੈਨੂੰ ਤਾਂ ਆਪ ਨੀਂਦ ਆਈ ਜਾਂਦੀ ਹੈ। ਸਤਾਰਾਂ ਉਨੱਤੀ ਲੰਘੀ ਗੱਡੀ ਆਪਣੇ ਕੋਲੋਂ? ਉਹ ਸਤਾਰਾਂ ਉਨੱਤੀ ਲੰਘੀ ਹੈ ਗੱਡੀ ਤੇਰੇ ਕੋਲੋਂ ਬਾਈ? ਸਤਾਰਾਂ ਉਨੱਤੀ, ਸਤਾਰਾਂ ਉਨੱਤੀ ਗੱਡੀ ਲੰਘੀ ਹੈ ਤੇਰੇ ਕੋਲੋਂ? ਮੈਂ ਕਿਹਾ ਸਤਾਰਾਂ ਉਨੱਤੀ ਗੱਡੀ ਲੰਘੀ ਹੈ ਪੰਜਾਬ ਨੰਬਰ? ਫੇਰ ਠੀਕ ਆ। ਮੇਰੇ ਕੋਲ ਇੱਧਰ ਉਹਦਾ ਫਾਸਟੈਗ ਸ਼ੋ ਹੋਈ ਜਾਂਦਾ ਜੀ। ਮੈਂ ਕਿਹਾ ਗੱਡੀ ਤਾਂ ਲੰਘੀ ਨਹੀਂ ਆਈ ਮੇਰੇ ਕੋਲ ਦੀ, ਤੇ ਗੱਡੀ ਦਾ ਫਾਸਟੈਗ ਕਿਵੇਂ ਆਟੋਮੈਟਿਕਲੀ ਆ ਚੱਕ ਲਈ। ਤਿੰਨ ਦਿਨ ਹੋ ਗਏ ਚੱਜ ਨਾਲ ਸੌਂ ਨਹੀਂ ਰਹੇ ਗੇ। ਅੱਜ ਅਸੀਂ ਦਿਨ ਦੀ ਦਿਨੇ ਅਸੀਂ ਸੌਣਾ ਸੀਗਾ, ਅਸੀਂ ਘੁੰਮਣ ਬਾਗੇ ਸੋਲਨ ਨੂੰ। ਸੋਲਨ 'ਚ ਅਸੀਂ ਵੀਡੀਓ ਬਣਾਂਗਾ ਨਹੀਂ ਇੰਨੀਆਂ, ਕਿਉਂਕਿ ਸਾਨੂੰ ਕਾਹਲੀ ਸੀਗੀ, ਕਿਤੇ ਇੱਧਰ ਨੂੰ ਲੰਘੇ, ਕਿਤੇ ਉੱਧਰ ਨੂੰ ਲੰਘੇ। ਵਲੌਗ ਜ਼ਰੂਰ ਪਾਵਾਂਗੇ ਬਈ ਇੱਥੋਂ ਦਾ, ਹਿਮਾਚਲ ਦੇ ਸੋਲਨ ਦਾ ਤੇ ਕਸੌਲੀ ਸ਼ਿਮਲੇ ਦਾ। ਜਦੋਂ ਵੀ ਬਰਫ਼ਬਾਰੀ ਹੋਈ, ਉਹਦਾ ਵਿਊ ਜਾਂ ਉਹਦਾ ਰਾਬਤਾ ਜ਼ਰੂਰ ਕਰਾਵਾਂਗੇ ਮੌਜੂਦਾ ਹਾਲਤ 'ਚ ਪੈਂਦੀ ਹੋਈ ਬਰਫ਼ਬਾਰੀ ਦਾ। ਗੱਲਬਾਤ ਟੌਪ ਫੈਨ ਨੂੰ ਕਿਹਨੂੰ ਕਰ ਦਈਏ? ਬਬਲੂ ਨੂੰ ਬਾਈ, ਤੈਨੂੰ ਟੌਪ ਫੈਨ ਕਰ ਦਿੰਨੇ ਆਪਾਂ। ਹੋਰ ਠੀਕ ਠਾਕ ਆ ਭਰਾ ਬਬਲੂ? ਅੱਜ ਕੱਲ ਤੁਸੀਂ ਕਿੱਥੇ ਹੁੰਨੇ ਹੈਗੇ? ਲਓ ਜੀ, ਐ ਥੋੜੀਆਂ ਥੋੜੀਆਂ ਕੋਈ ਗੱਡੀ ਆ ਜਾਂਦੀ ਹੈਗੀ ਰਾਤਾਂ ਨੂੰ, ਕੋਈ ਕਿਤੇ ਰੁਕ ਜਾਂਦੀ ਹੈਗੀ, ਤੇ ਸਾਨੂੰ ਲਾਈਵ ਕਰਨ ਦਾ ਵੀ ਮੌਕਾ ਮਿਲ ਜਾਂਦਾ ਇਹਦੇ ਦਰਮਿਆਨ। ਟੈਕਸੀ ਕਰਾ ਲਈ। ਹੋਰ ਠੀਕ ਠਾਕ ਆ ਅੰਕਲ ਜੀ? ਲਓ ਜੀ, ਬਸ ਇੰਨੇ ਹੀ ਕੰਮ ਹੁੰਦਾ ਆਪਣਾ। ਇਹ ਨੋਟ ਪਾਟਿਆ ਨਹੀਂ ਹੋਣਾ ਚਾਹੀਦਾਗਾ ਜਾਂ ਨਕਲੀ ਨਹੀਂ ਆਉਣਾ ਚਾਹੀਦਾ, ਇਹ ਵੀ ਬੰਦੇ ਨੂੰ ਜਾਣਕਾਰੀ ਹੋਣੀ ਚਾਹੀਦੀ ਹੈਗੀ ਨੋਟ ਕਿਹੜਾ ਨਕਲੀ ਆ ਤੇ ਕਿਹੜਾ ਅਸਲੀ ਆ।
ਇਹ ਕੰਜਰ ਦਾ ਰੁਕਿਆ ਹੀ ਨਹੀਂਗਾ, ਇਕਹੱਤਰ ਤੇ ਕਰਕੇ ਲੰਘ ਗਿਆ। ਸਤਾਰਾਂ ਤਰਤਾਲੀ ਫਾਸਟੈਗ ਕਰਨੀ ਸੱਤਰ ਰੁਪਏ ਜੀ। ਫਾਸਟੈਗ ਹੈਗਾ ਹੀ। ਲਓ ਜੀ, ਤੁਸੀਂ ਸਾਨੂੰ ਮਾੜਾ ਜਿਹਾ ਦੱਸੋ ਵੀ ਭਾਈ ਫਾਸਟੈਗ ਕਰ ਦਿਓ। ਕਈ ਵਾਰ ਐ ਹੁੰਦਾ ਨਾ, ਕਈ ਬੰਦੇ ਨਹੀਂ ਕਰਵਾਉਣਾ ਚਾਹੁੰਦੇ ਹੁੰਦੇ। ਆ ਲਓ ਜੀ, ਠੀਕ ਹੈ, ਫਾਸਟੈਗ ਕਰਤਾ ਜੀ। ਓਕੇ ਸਰ, ਧੰਨਵਾਦ। ਚਲੋ ਮਿਲਦੇ ਆ ਦੋਸਤੋ, ਇੰਨਾ ਕੁ ਅਸੀਂ ਲਾਈਵ ਕਰ ਲਿਆ ਗਾ ਅੱਜ, ਤੇ ਫੇਰ ਅਗਲੇ ਦਿਨ ਪੇਸ਼ ਹੁੰਦੇ ਆ ਕਿ ਕੋਈ ਨਵੇਂ ਅੰਦਾਜ਼ 'ਚ। ਅੱਜ ਸਾਨੂੰ ਅਫਸੋਸ ਆ, ਸਾਡੇ ਦੋ ਬੰਦੇ ਚਲੇ ਗਏ ਸਾਡੇ ਕੋਲੋਂ। ਤੇ ਐਂ ਹੈਗੇ ਨਿਖੜਦੇ ਰਹਿੰਦੇ ਹੈਗੇ, ਮਿਲਦੇ ਰਹਿੰਦੇ ਹੈਗੇ। ਇਹੀ ਦੁਨੀਆਦਾਰੀ, ਮੋਬਿਲਿਟੀ ਜਾਂ ਆਪਾਂ ਕਹਿੰਦੇ ਵਿਕਾਸ ਵਾਧਾ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ। ਜੇ ਆਪਾਂ ਇੱਕ ਥਾਂ ਹੀ ਖੜੇ ਰਹਿ ਰਹੇ ਤਾਂ ਪਾਣੀ ਵੀ ਮੁਸ਼ਕ ਜਾਂਦਾ ਗਾ, ਇਸ ਲਈ ਆਪਾਂ ਨੂੰ ਵਿਕਾਸ ਵਾਧਾ ਕਰਨਾ ਜ਼ਰੂਰੀ ਹੈਗਾ। ਮਿਲਦੇ ਹਾਂ ਅਗਲੇ ਵਲੌਗ 'ਚ ਵੀਰੋ, ਜਾਂ ਅਗਲੇ ਲਾਈਵ 'ਚ ਜੀ।